ਅੱਜ ਅੰਮ੍ਰਿਤਸਰ ਏਅਰਪੋਰਟ ਤੇ ਯੂਐਸ ਤੋਂ ਡਿਪੋਰਟ ਕੀਤੇ ਗਏ 104 ਜਿਹੜੇ ਇੰਡੀਅਨਸ ਨੇ ਉਹ ਪਹੁੰਚ ਚੁੱਕੇ ਨੇ, ਜਿਹਦੇ ਵਿੱਚ ਪੰਜਾਬ ਦੇ 30 ਦੱਸੇ ਜਾ ਰਹੇ ਨੇ। ਹਾਲਾਂਕਿ ਇਹਦੇ ਵਿੱਚ ਮੋਹਾਲੀ ਜ਼ਿਲ੍ਹੇ ਦਾ ਵੀ ਇੱਕ ਦੀਪਕ ਨਾਂ ਦਾ ਜਿਹੜਾ 22 ਸਾਲਾਂ ਦਾ ਨੌਜਵਾਨ ਹੈ, ਜਿਨ੍ਹਾਂ ਦੇ ਘਰ ਅਸੀਂ ਪਹੁੰਚੇ ਹਾਂ ਤੇ ਪਰਿਵਾਰ ਦੇ ਵਿੱਚ ਦੀਪੂ, ਜਿਹੜਾ ਦੀਪਕ ਔਰ ਦੀਪੂ ਨੂੰ ਪਿਆਰ ਨਾਲ ਕਹਿੰਦੇ ਸੀਗੇ, ਤੇ ਉਹ ਉਹਦੇ ਮਦਰ, ਉਹਨਾਂ ਦੀ ਦਾਦੀ ਇੱਥੇ ਮੌਜੂਦ ਹੈ। ਹਾਲਾਂਕਿ ਘਰ ਦੇ ਵਿੱਚ ਵੀ ਕਿਤੇ ਨਾ ਕਿਤੇ ਇੱਕ ਜਿਹੜਾ ਹੈਗਾ ਮਾਹੌਲ ਕਾਫੀ ਗਮਗੀਨ ਹੈ, ਕਿਉਂਕਿ ਇਸ ਤਰ੍ਹਾਂ ਦੀ ਚੀਜ਼ਾਂ ਅਚਾਨਕ ਹੋ ਜਾਣਾ, ਕਿਉਂਕਿ ਇਸ ਤਰ੍ਹਾਂ ਦਾ ਡਿਪੋਰਟ ਕੀਤਾ ਗਿਆ ਹੈ। ਹੁਣ ਕਿਸ ਤਰ੍ਹਾਂ, ਕਿਉਂਕਿ ਬਹੁਤ ਸਾਰੀ ਚੀਜ਼ਾਂ ਜਿਹੜੀ ਹੈ ਸੋਚੀ ਸੀਗੀ ਬੱਚੇ ਦੇ ਫਿਊਚਰ ਨੂੰ ਲੈ ਕੇ ਔਰ ਕਾਫੀ ਪੈਸਾ ਵੀ ਜਿਹੜਾ ਹੈ ਇਹਦੇ ਵਿੱਚ ਖਰਚ ਕੀਤਾ ਗਿਆ ਸੀਗਾ। ਉਹਨਾਂ ਦੀ ਦਾਦੀ ਜੀ, ਉਹਨਾਂ ਦੇ ਮਦਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ। ਪਹਿਲਾਂ ਉਹਨਾਂ ਦੀ ਮਾਤਾ ਜੀ ਨਾਲ ਗੱਲ ਕਰ ਲਾਂਗੇ। ਮਾਤਾ ਜੀ, ਦੀਪਕ ਕਿੰਨੇ ਕੁ ਦਿਨ ਪਹਿਲਾਂ ਜਿਹੜਾ ਹੈਗਾ ਉਹ ਇੱਥੋਂ ਗਿਆ?
ਹੋ ਗਏ ਜੀ 6-7 ਮਹੀਨੇ ਜੀ।
ਕਿਸ ਤਰ੍ਹਾਂ ਦੇ ਕਿੰਨੇ ਕਿਹਦੇ ਥਰੂ ਗਿਆ ਸੀਗਾ? ਕੋਈ ਏਜੰਟ ਸੀ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਸੀ?
ਏਜੰਟ ਤਾਂ ਜੀ।
ਏਜੰਟ ਦੇ ਥਰੂ। ਕਿੰਨੇ ਕੁ ਪੈਸੇ ਦੇ ਕੇ?
41 ਲੱਖ ਰੁਪਏ ਦਿਆ ਤਾ ਜੀ।
45 ਲੱਖ?
41।
41 ਲੱਖ ਰੁਪਏ ਦਿੱਤਾ ਸੀਗਾ ਤੁਸੀਂ, ਤੇ ਤੁਹਾਨੂੰ ਕੀ ਕਿਹਾ ਗਿਆ ਸੀਗਾ ਜਿਹੜਾ ਏਜੰਟ ਵੱਲੋਂ ਦੀਪਕ ਨੂੰ?
ਬਸ ਜੀ ਵੀ ਮਹੀਨੇ ਕੇ ਅੰਦਰ ਪਹੁੰਚਾ ਦੇਂਗੇ।
ਅੱਛਾ, ਠੀਕ ਹੈ। ਤੇ ਜੌਬ ਜੂਬ ਬਾਰੇ ਵੀ ਕਿਹਾ ਸੀਗਾ ਕਿ ਨੌਕਰੀ ਵਗੈਰਾ?
ਨਹੀਂ ਜੀ, ਉਹ ਕੁਛ ਨਹੀਂ ਕਿਹਾ ਜੀ।
ਅੱਛਾ, ਤੇ ਹੋਰ ਕਿਸ ਤਰ੍ਹਾਂ ਦੀ ਹੋਈ ਸੀ ਕਿ ਕਿਆ ਕਿਸ ਤਰ੍ਹਾਂ ਪਹੁੰਚਾਵਾਂਗੇ? ਇਹ ਵੀ ਦੱਸਿਆ ਸੀਗਾ ਕਿ ਲੀਗਲੀ ਪਹੁੰਚਾਵਾਂਗੇ ਜਾਂ ਡੋਂਕੀ?
ਬਸ ਜੀ ਲੀਗਲ ਪਹੁੰਚਾਵਾਂਗੇ ਜੀ, ਸਟੈਂਪ ਲਵਾਇਆ ਕਾ ਵੀ ਪਾਸਪੋਰਟ ਪਰ।
ਅੱਛਾ, ਠੀਕ ਹੈ।
ਹਾਂਜੀ।
ਤੇ ਤੁਹਾਨੂੰ ਪਤਾ ਸੀਗਾ ਕਿ ਜਿਸ ਤਰ੍ਹਾਂ ਦਾ ਵੇ ਜਿਹੜਾ ਹੈਗਾ ਹੋ ਗਿਆ, ਜਿਸ ਤਰ੍ਹਾਂ ਗਿਆ ਉਹ ਲੀਗਲੀ ਹੈ, ਇਲੀਗਲੀ, ਇਹ ਤੁਸੀਂ ਕਰਵਾਇਆ ਸੀਗਾ? ਇਹ ਏਜੰਟ ਕਿੱਥੇ ਦਾ ਹੈ? ਮੋਹਾਲੀ ਜ਼ਿਲ੍ਹੇ ਦਾ ਜਾਂ ਬਾਹਰ ਦਾ ਹੈ?
ਬਾਹਰੋਂ ਕਾ ਹੈ ਜੀ।
ਹਾਂਜੀ?
ਬਾਹਰ ਕਾ ਹੈ ਜੀ।
ਬਾਹਰ ਦਾ ਹੈ।
ਹਾਂਜੀ।
ਠੀਕ ਹੈ। ਤੇ ਦੀਪਕ ਦੇ ਨਾਲ ਵੀ ਕੋਈ ਹੋਰ ਵੀ ਤੁਹਾਡਾ ਕੋਈ ਰਿਲੇਟਿਵ ਗਿਆ ਜਾਂ ਇਕੱਲਾ ਹੀ ਦੀਪਕ ਗਿਆ ਸੀਗਾ?
ਨਾ ਜੀ, ਹਮ ਨਹੀਂ ਕਿਸੇ ਹੋਰ ਨੂੰ ਜਾਣਦੇ ਜੀ।
ਅੱਛਾ, ਤੁਸੀਂ ਜਾਣਦੇ ਨਹੀਂ ਹੈਗੇ।
ਹਾਂਜੀ, ਕੋਈ ਹੋਰ ਭੇਜੋ, ਮੈਨੂੰ ਕਿਆ ਪਤਾ ਏਜੰਟਾ ਕਾ ਜੀ।
ਤੇ ਤੁਹਾਨੂੰ ਆਇਆ ਫੋਨ ਉੱਥੋਂ ਕਿ ਬਈ ਮੁੰਡਾ ਇੱਥੇ ਵਾਪਸ ਆ ਰਿਹਾ ਹੈ?
ਹਾਂਜੀ।
ਕੀ ਕਿੰਨੇ ਖਬਰ ਕਿੱਥੇ ਦਿੱਤੀ ਤੁਹਾਨੂੰ ਕਿ ਆ ਰਿਹਾ? ਹਾਂ।
ਬਸ ਜੀ हमारे पिंड का जी मोहाली लगे अभी जी।
ਅੱਛਾ।
उसने दी थी जी।
ਉਹਨੇ ਦੱਸਿਆ?
हाँ जी, भी लिस्ट आई है, भी लिस्ट में प्रदीप सिंह नाम है।
ਪ੍ਰਦੀਪ ਸਿੰਘ ਨਾਮ ਹੈਗਾ।
बस बस।
ਤੇ ਅੱਛਾ, ਤੇ ਪੈਸੇ, ਕਿਉਂਕਿ ਤੁਸੀਂ ਵੀ ਪਿੰਡ 'ਚ ਰਹਿੰਦੇ ਹੋ, ਪੈਸੇ ਦਾ ਅਰੇਂਜਮੈਂਟ ਵਗੈਰਾ ਕਿਸ ਤਰ੍ਹਾਂ ਕੀਤਾ ਸੀਗਾ? ਕਿਉਂਕਿ ਬਹੁਤ ਬਹੁਤ ਅਹਿਮ ਹੋ ਜਾਂਦਾ ਹੈ ਕਿ ਇੰਨੀ ਜ਼ਿਆਦਾ 41 ਲੱਖ ਰੁਪਏ ਦੇਣਾ ਬਹੁਤ।
बस जी कर्जा ही लेकर दिया जी।
ਅੱਛਾ।
हाँ जी, थोड़ा जमीन जमून बेची जी अपनी, थोड़ी जमीन है, जितनी जमीन भी नहीं जी हमारे पता।
ਅੱਛਾ। ਤੇ
बस जी कुछ कर्जा लिया भी तेरे मेरे पते जी, ब्याज पर पैसे उठाए जी।
ਕਰਜ਼ਾ ਵੀ ਲਿਆ। ਇੱਕ ਹੀ ਮੁੰਡਾ ਤੁਹਾਡਾ?
हाँ जी।
ਦੀਪਕ?
हाँ जी।
ਮੈਰਿਡ ਸੀ, ਸ਼ਾਦੀਸ਼ੁਦਾ ਸੀ?
नहीं जी।
ਨਹੀਂ।
हाँ जी।
ਅੱਛਾ, ਤੇ ਕਿੰਨੇ ਕੁ ਦਿਨ ਪਹਿਲਾਂ ਦਾ ਇਹ ਪ੍ਰੋਸੈਸ ਹੈ? ਕੀ ਕਿਹਾ ਸੀ ਦੀਪਕ ਨੇ? ਉਹ ਬੰਦਾ ਏਜੰਟ ਲੱਭਿਆ ਸੀਗਾ ਕਿ ਬਈ ਇਹਨੇ ਲੈ ਕੇ ਜਾਣਾ ਹੈ ਸਾਨੂੰ, ਕੁਝ ਦੱਸਿਆ ਸੀਗਾ ਦੀਪਕ ਨੇ?
नहीं जी, बस एजेंटो ने क्या था, हाँ जी, वही ले गया एजेंटो जी।
ਕਿੱਥੇ ਦਾ ਆਫਿਸ? ਇੱਥੇ ਦਾ ਹੀ? ਏਜੰਟ ਨੂੰ ਜਾਣਦੇ ਹੋ ਤੁਸੀਂ, ਕੌਣ ਸੀ ਏਜੰਟ?
ना जी, हम नहीं जानते जी।
ਅੱਛਾ।
हाँ जी।
ਤੇ ਕਿੰਨੇ ਕੁ ਦਿਨ ਦਾ ਪ੍ਰੋਸੈਸ ਚੱਲ ਰਿਹਾ ਸੀਗਾ? ਕਿੰਨੇ ਦਿਨ ਬਾਅਦ ਜਿਹੜਾ ਹੈਗਾ ਉਹ ਗਿਆ ਸੀ?
बस जी महीना ही का कहा था जी, महीने में पहुँचाने के, पर वो 5-6 महीने हो गए थे जब लग गए, 6-7 हो गए जी।
ਅੱਛਾ। ਤੇ ਤੁਹਾਡੇ ਨਾਲ ਗੱਲਬਾਤ ਹੋ ਰਹੀ ਸੀ ਦੀਪਕ ਦੀ?
हाँ जी, ਹੁੰਦੀ ਰਾਤ ਹੈ ਜੀ ਗੱਲਬਾਤ तो जी।
ਕੀ ਦੱਸਦਾ ਸੀ ਦੀਪਕ, ਦੱਸਦਾ ਸੀ ਤੁਹਾਨੂੰ?
नहीं जी, बस वो तो कहते करा जी भी ठीक है जी।
ਅੱਛਾ।
हाँ जी।
ਤੇ ਕਿਤੇ ਕੰਮ ਕੁਮ ਕਰ ਰਿਹਾ ਸੀ ਦੀਪਕ?
ना जी, वहाँ काम कहाँ जी।
ਅੱਛਾ, ਤੇ ਕਿੱਥੇ ਰਹਿ ਰਿਹਾ ਸੀ? ਤੁਹਾਨੂੰ ਦੱਸਦਾ ਹੋਣਾ ਕਿ ਵੀਡੀਓ ਕਾਲ ਤੇ?
हाँ जी, बस जी कदी होटल में रह जी, किसी घर में कदी जी।
ਅੱਛਾ।
हाँ जी।
ਓਕੇ।
और इनके एजेंट के घर को रुंधे हो गए जी।
ਅੱਛਾ, ਤੇ ਯਾਨੀ ਕਿ ਏਜੰਟ ਦੇ ਘਰ ਜਾਂ ਫਿਰ ਕਿਸੇ ਹੋਰ ਦੇ ਘਰ?
हाँ। हाँ जी, अग्गा अग्गा मतलब एजेंट ने अपने बंदे बंदे रख उनके घर को ਹੁੰਦੇ हो गए जी, मन तो पता नहीं अड्डा जी।
ਅੱਛਾ।
हाँ जी।
ਤੇ ਫਿਰ ਹੁਣ ਕਿੰਨੇ ਦਿਨਾਂ ਤੋਂ ਗੱਲ ਨਹੀਂ ਹੋ ਰਹੀ ਸੀ ਤੁਹਾਡੀ?
बस जी तो 15 ਕ ਦਿਨ ਹੋ ਗਏ थे जी, ਗੱਲ नहीं हुई।
15 ਦਿਨ ਤੋਂ ਗੱਲ ਕੋਈ ਨਹੀਂ ਹੋ ਰਹੀ ਸੀ।
नहीं हुई जी, ना जी।
ਉਹ ਤੋਂ ਪਹਿਲਾਂ ਦੱਸਿਆ ਸੀ ਦੀਪਕ ਨੇ ਕਿ ਬਈ ਇਸ ਤਰ੍ਹਾਂ ਦਾ ਕੋਈ ਪੁਲਿਸ ਦਾ ਕੇਸ ਜਾਂ ਫਿਰ ਪੁਲਿਸ ਨੇ ਇਦਾਂ ਦਾ ਕੁਝ?
ना जी, ना जी, मन तो नहीं दसिया जी, पता नहीं तो जी डर कर नहीं दसिया, मतलब चल माँ बाप जी टेंशन में आ जाना।
ਹਾਂ, ਹੋ ਵੀ ਸਕਦਾ ਹੈ ਕਿ ਡਰ ਕੇ ਨਾ ਦੱਸਿਆ ਹੋਵੇ ਕਿ ਜਦੋਂ ਗੱਲਬਾਤ ਕਰਦਾ ਸੀਗਾ ਤੇ ਤੁਹਾਨੂੰ ਲੱਗਿਆ ਨਹੀਂ ਕਿ ਕੋਈ ਕਿਸ ਤਰ੍ਹਾਂ ਕਰਦਾ ਸੀ?
हाँ जी, पीछे जी भी हो टेंशन करेंगे।
ਵੀਡੀਓ ਕਾਲ ਵਗੈਰਾ ਕਰਦਾ ਸੀ?
ना जी, वीडियो कॉल नहीं जी कभी करी, सिंपल कॉल करी करता जी।
ਸਿੰਪਲ ਕਾਲ ਕਰਦਾ ਸੀ? ਤੇ ਕਾਲ ਡੇਲੀ ਹੁਣ ਕਰਦਾ ਸੀਗਾ?
नहीं जी, 8 दिन बाद भी आज करा था जी, 4 दिन बाद भी आज करा था जी, थोड़े बहुत ही देर।
ਅੱਛਾ, ਤੁਹਾਡੇ ਰਿਸ਼ਤੇਦਾਰਾਂ 'ਚ ਕੋਈ ਗਿਆ ਪਹਿਲਾਂ ਬਾਹਰ ਜਾਂ ਇਕੱਲਾ ਦੀਪਕ ਹੀ ਸੀਗਾ?
ना जी, कोई और नहीं गया जी बाहर।
ਨਹੀਂ ਗਿਆ ਸੀਗਾ।
बस गए भी जी, वो कनेडा कनूडा गए भी।
ਅੱਛਾ, ਕੈਨੇਡਾ ਗਏ। ਇਸ ਪਿੰਡ ਦਾ ਕੋਈ ਤੁਹਾਡਾ ਕੋਈ ਗਿਆ ਹੋਇਆ ਬਾਹਰ?
नहीं, यूं तो बहुत गए भी जी, क्या।
ਅੱਛਾ, ਅਲੱਗ-ਅਲੱਗ ਮਤਲਬ ਆਪਣੇ ਉਹਦੇ ਥਰੂ।
हाँ जी। हाँ जी।
ਕਿਉਂਕਿ 41 ਲੱਖ ਦੀ ਰਕਮ ਬਹੁਤ ਜ਼ਿਆਦਾ ਹੁੰਦੀ ਹੈ, ਜਿੱਦਾਂ ਤੁਸੀਂ ਵੀ ਕਿਹਾ ਕਿ ਸਾਰਾ ਗਹਿਣੇ ਵਗੈਰਾ ਵੇਚ ਕੇ।
जी हाँ जी, और
ਤੇ ਤੁਹਾਡੇ ਹਸਬੰਡ ਵੀ ਇੱਥੇ ਹੀ ਨੇ?
हाँ जी, वो थोड़े टेंशन के मरीज है जी, ऑपरेशन प्रेशन हुआ है भी जी उनका, हड्डा काम नहीं होता जिनका।
ਅੱਛਾ। ਅੱਛਾ।
इसी करके तो मुंडा बाहर भेज रहे थे जी, घर के हालात देख कर जी।
ਤੇ ਇਹ ਤੁਹਾਡਾ ਹੀ ਆਪਣਾ ਹੀ ਘਰ ਹੈ?
हाँ जी, अपना ही कर तो।
ਬਿਲਕੁਲ, ਇੱਕ ਵਾਰੀ ਘਰ ਦੇ ਹਾਲਾਤ ਵੀ ਦਿਖਾ ਦਈਏ, ਕਿਉਂਕਿ ਜਿਸ ਤਰ੍ਹਾਂ ਦਾ ਜਿਹੜੀ ਸਿਚੁਏਸ਼ਨ ਹੁਣ ਇਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਬਿਲਕੁਲ ਕਾਫੀ ਸੁਪਨੇ ਜਿਹੜੇ ਹੈਗੇ ਉਹ ਦੇਖੇ ਸੀ, ਲੇਕਿਨ ਅਚਾਨਕ ਇਸ ਤਰ੍ਹਾਂ ਦੀ ਚੀਜ਼ ਹੋਣਾ, ਇਸ ਤਰ੍ਹਾਂ ਅਚਾਨਕ ਧੱਕਾ ਲੱਗਣਾ, ਇਹ ਕਿਤੇ ਨਾ ਕਿਤੇ ਇੱਕ ਸਵਾਲ ਹੈ। ਕਿਉਂਕਿ ਹੁਣ ਘਰ ਦੀ ਹਾਲਤ ਵੀ ਤੁਸੀਂ ਵੇਖ ਸਕਦੇ ਹੋ, ਜਿੱਦਾਂ ਇਹਨਾਂ ਨੇ ਕਿਹਾ ਮਾਤਾ ਜੀ ਨੇ ਕਿ 41 ਲੱਖ ਦਾ ਜਿਹੜਾ ਕਰਜ਼ਾ ਹੈ ਉਹ ਲਿੱਤਾ ਗਿਆ। ਮਾਤਾ ਜੀ, ਤੁਸੀਂ ਵੀ ਆ ਜਾਓ। ਤੇ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਆ ਕਿ ਕਿਸ ਤਰ੍ਹਾਂ ਇਹ ਸਾਰੀ ਚੀਜ਼ਾਂ ਹੋਈਆਂ। ਔਰ ਉਹਨਾਂ ਦੇ ਜਿਹੜੇ ਦਾਦੀ ਜੀ ਨੇ ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਇੰਨਾ ਕਰਜ਼ਾ ਲੈ ਕੇ ਇਸ ਤਰ੍ਹਾਂ ਦੀ ਅਚਾਨਕ ਇਹ ਚੀਜ਼ਾਂ ਹੋਣੀ। ਤੇ ਦਾਦੀ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਜੀ, ਜਿੱਦਾਂ ਇਹਨਾਂ ਨੇ ਦੱਸਿਆ ਕਿ 41 ਲੱਖ ਲੈ ਕੇ, ਕਰਜ਼ਾ ਲੈ ਕੇ ਭੇਜਿਆ ਗਿਆ, ਤੇ ਕਾਫੀ ਮੁਸ਼ਕਿਲ ਹੈ ਕਿਉਂਕਿ ਤੁਹਾਡੇ ਘਰ ਦੇ ਹਾਲਾਤ ਜਿੱਦਾਂ ਤੁਸੀਂ ਕਿਹਾ ਗਹਿਣੇ ਵੇਚ ਕੇ।
हाँ जी। और बहुत हालत खराब है जी हमारे घर की तो। हम तो इतने गरीबी माँ कोई हद नहीं। मैं तो 41 ਲੱਖ ਰੁਪਈਆ ਲਾ ਕੇ ਭੇਜਿਆ ਤਾ ਆਪਣਾ ਛੋਕਰਾ। मन क्या पता था अभी इस तरह अचानक यो होगा हैं। ते आपके सामने देख लो, ਕੜੀਆਂ ਲਟਕਰੀ, ਤੇੜਾਂ ਐਰੀਆਂ, ਸਾਰੇ ਘਰ ਚੂਆਂ ਹੈ।
मन क्या पता था जी भी वो आग मर गए।
ਤੇ ਤੁਹਾਡੇ ਨਾਲ ਕੋਈ ਗੱਲਬਾਤ ਫੋਨ ਤੇ ਕਰਦਾ ਸੀ, ਕੁਝ ਦੱਸਦਾ ਸੀਗਾ ਜਦ ਉੱਥੇ ਜਾ ਕੇ?
मैं कोई फोन पर कोई बात नहीं करी जी। मर गए 15 दिन हो गए तो फोन नहीं आया।
15 ਦਿਨ।
15 दिन हुए टपाया था इन्हें कंध।
ਅੱਛਾ।
बस मैं पर कोई फोन नहीं आया 15 दिन में। बस भी वही पता लगा मन भी आ गया प्रदीप वह उस मन कोई पता नहीं बेटे, आप पता ही है। मैं तो छोकरा भी टेंशन वाला, मेरा तो बाप जान सा बस इसी पर था मेरा तो छोकरे पर जो कुछ है।
ਹੂੰ ਹੂੰ ਅੱਛਾ, ਯਾਨੀ ਕਿ ਹੁਣ ਜਿੰਨਾ ਕਰਜ਼ਾ ਹੋਇਆ ਹੈ ਉਹਦੇ ਉਹ ਕਰਨਾ ਨਹੀਂ ਸੀਗਾ।
हाँ, कर्जा तो पहला भी बथेरा पड़ा था, ਹੋਰ ਚੜ ਗਿਆ।
ਹੂੰ।
और
ਕਿਉਂਕਿ ਕਿਸੇ ਤਰ੍ਹਾਂ ਦੇ ਸੁਪਨੇ ਤਾਂ ਹੋਏ ਹੋਣੇ ਕਿ ਉੱਥੇ ਜਾ ਕੇ, ਬਾਹਰ ਜਾ ਕੇ ਅਸੀਂ ਕਮਾਵਾਂਗੇ, ਫਿਰ ਆਪਣਾ ਕਰਜ਼ਾ ਦੇਵਾਂਗੇ।
वो तो बच्चे नु तो बहुत सुपने देखा बच्चा नहीं, मैं अपना घर भी पै लूंगा, मैं न्यू भी कर लूंगा, बच्चे तो देखा ही है मेरे बेटे।
ਬਿਲਕੁਲ, ਬੱਚੇ ਉਹਨਾਂ ਦੇ ਨਾਲ ਘਰ ਵਾਲੇ ਵੀ ਹੁੰਦੇ ਹੀ ਹੈ ਕਿ ਬਾਹਰ ਜਾ ਕੇ ਆਪਣਾ।
और क्या कर और
ਹੂੰ। ਤੇ ਹੁਣ ਜਦ ਤੁਹਾਨੂੰ ਪਤਾ ਲੱਗਿਆ,
ये बच्चे तो सपने देखा ही है जी, बस जी भी हम बड़ी बड़ी गड्डी में घूमा जी, काम करा जी।
सुपने देखा ही है गरीबी में कहाँ रहना चाहा।
ਕਿਉਂਕਿ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਆਪਣਾ ਆਪਣਾ ਇੱਕ ਪੂਰਾ ਸੈਟਲ ਹੋਣ, ਆਪਣੇ ਪਰਿਵਾਰ ਦੀ ਜਿਹੜਾ ਸੇਵਾ ਕਰਨ, ਇਹ ਹੁੰਦਾ ਹੀ ਹੈ।
हाँ जी।
और आप गरीबी देखो का बच्चा जहा न्यू थोड़ी जहा जे गरीबी थी रजदी जरे था।
ਵੈਸੇ ਕੀ ਕਰਦਾ ਸੀ ਦੀਪਕ, ਮਤਲਬ ਇੱਥੇ ਜਦ ਇੱਥੋਂ ਜਾਣ ਤੋਂ ਪਹਿਲਾਂ?
पढ़ाई पढ़ा था जी, +2 करी हुई।
ਕੌਣ ਸੀ ਕਲਾਸ? ਇੱਥੇ ਇਸੇ ਪਿੰਡ ਤੇ ਜਾਂ ਬਾਹਰ ਚੰਡੀਗੜ੍ਹ ਪੜ੍ਹਦਾ ਸੀ?
हाँ जी, यहीं अम्बाला पढ़ा था जी।
ਅੰਬਾਲਾ ਪੜ੍ਹਿਆ। ਠੀਕ ਹੈ। ਤੇ ਇਹ ਜਿਹੜਾ ਬਾਹਰ ਜਾਣ ਨੂੰ ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਡੇ ਤੋਂ ਪੈਸੇ ਲਿੱਤੇ, ਤਾਂ ਦੱਸਿਆ ਸੀ ਦੀਪਕ ਨੇ ਕਿ ਕਿਸ ਤਰ੍ਹਾਂ ਮੈਂ ਜਾਣਾ ਹੈ, ਕੌਣ ਮੇਰੇ ਸੰਪਰਕ ਦੇ ਵਿੱਚ ਹੈ?
हाँ जी, बस आज एजेंट था जी भी जो से उसने हाँ जी कहा था उसने भी तेन मैं बाहर भेज दूंगा थोड़े से पैसे में बस जी।
ਏਜੰਟ ਗਾਉਂ
ਅੱਛਾ, ਯਾਨੀ ਕਿ ਕਿਉਂਕਿ 41 ਲੱਖ ਤਾਂ ਬਹੁਤ ਜ਼ਿਆਦਾ ਹੁੰਦੇ ਆ। ਜਦ ਉਹ ਪਹੁੰਚਦਾ ਉੱਥੇ ਤਾਂ ਤੁਹਾਡੇ ਨਾਲ ਗੱਲ ਹੋਈ, ਕਿਸ ਤਰ੍ਹਾਂ ਪਹੁੰਚਿਆ, ਇਹ ਦੱਸਿਆ ਸੀ ਤੁਹਾਨੂੰ?
बस जी यूं तो बच्चे बताते ना डरते भी चल माँ बाप टेंशन करांगे पीछे ते भी चल मनु यो तंगी आ
ਹੂੰ।
हम किस तरह तंगी
भी चल हम किस तरह रह रहे भी वो तो बच्चे ने बताया नहीं कभी मनु।
ਕਦੇ ਨਹੀਂ।
नहीं।
6 ਮਹੀਨੇ ਹੋ ਗਏ ਟੋਟਲ, 6-7 ਮਹੀਨੇ ਹੋ ਗਏ। ਠੀਕ ਹੈ। ਤਾਂ ਤੁਹਾਨੂੰ ਕੋਈ ਗੱਲਬਾਤ ਦੱਸਦਾ ਹੋਵੇ ਉੱਥੇ ਦੀ, ਕੋਈ ਕਰਦਾ ਹੋਵੇ ਗੱਲ ਕਿ ਕਿਸ ਤਰ੍ਹਾਂ ਰਹਿ ਰਿਹਾ ਕੋਈ?
नहीं जी, ऐसी कोई गल नहीं जी दसी उन्होंने, बस यूं कहा थे भी ठीक रह रहे जी बस।
ਅੱਛਾ, ਕਹਿੰਦਾ ਸੀ ਖਾਣਾ ਪੀਣਾ ਸਭ।
हाँ जी। हाँ जी, भी ठीक मिल रहा जी।
ਅੱਛਾ,
हाँ जी, बच्चे आपको पता ही है माँ जी टेंशन के मारे बता दिन चाहे भूखे भी हो देखनी तो हम कह नहीं सकते, क्योंकि पता ही है भी पीछे ते उसनू भी पता भी मेरा डैडी है जो भी टेंशन का मरीज है, हम भी चल जी इस तरह टेंशन ज्यादा करा इस करके जी दसिया नहीं कुछ भी जी।
कहते मैं माँ बाप भी नहीं रोटी खाने के
ਕਿਉਂਕਿ ਸਾਰਾ ਅਰੇਂਜ ਕਰਕੇ ਤੁਸੀਂ ਦੇਣਾ, ਪੈਸਾ ਦਿੱਤਾ, ਤੇ ਇਹ ਪੈਸਾ ਜਿਹੜਾ ਹੈਗਾ ਕਿੱਦਾਂ ਏਜੰਟ ਨੂੰ ਤੁਸੀਂ ਕੈਸ਼ ਹੀ ਦਿੱਤਾ ਸੀ, ਕਿੱਦਾਂ ਦਿੱਤਾ ਸੀ?
बस जी कैसो ले जी एजेंट तो।
कैश भी आया जी और प्रूफ भी आया।
हाँ नहीं वो तो जी मारे पर प्रूफ भी है।
ਤੇ ਤੁਹਾਡੇ ਕੋਲ ਪ੍ਰੂਫ ਹੈਗੇ?
हाँ, हमारे पास प्रूफ भी आया अपना मैंने कढवा का भी दिए समझ, हमारे पास सब कुछ आया।
ਹੂੰ ਹੂੰ।
और के
ਤੁਹਾਨੂੰ ਮੈਸੇਜ ਵਗੈਰਾ ਆਇਆ ਕਦ ਤੱਕ ਉੱਥੋਂ ਆਣਾ ਹੈ, ਕੋਈ ਲੈਣ ਗਿਆ ਜਾਂ ਕੋਈ?
आज ਹੁਣ तो कोई नहीं आया है जी।
नहीं आया।
ਕੋਈ ਮੈਸੇਜ ਨਹੀਂ?
ना जी।
जल्दी जल्दी छੱਡ देंगे कहा।
ਮੈਨੂੰ नहीं पता ना भी आवांगे कहाँ मैं।
नहीं, यहीं सरदार हाँ भाई तो कहे वही छोड़ कर जाएंगे।
भी अमृतसर के। मोहाली।
ਹਾਂ, ਉਹ ਇੱਥੇ ਹੀ ਹੁਣ ਪੂਰਾ ਜਿਹੜਾ ਪ੍ਰੋਸੈਸ ਹੈ ਨਾ, ਐਡਮਿਨਿਸਟ੍ਰੇਸ਼ਨ ਜਿਹੜਾ ਹੈ, ਉਹ ਛੱਡ ਕੇ
छोड़ कर जाना।
और ही पूरा।
हाँ।
ਛੱਡ ਕੇ ਜਾਊਗਾ, ਠੀਕ ਹੈ।
ਤਾਂ ਪੂਰਾ ਸ਼ਾਪਿੰਗ ਵਗੈਰਾ ਕੀਤੀ ਹੋਣੀ ਉਹਨੇ, ਦੀਪਕ ਨੇ, ਜਦ ਜਾਣ ਲੱਗਿਆ ਸੀ?
ना जी, कुछ।
जो ਘਰਾਂ ਤੇ कपड़े थे जो वही ले गए थे जी बस।
ਛੋੜੀ ਲੈ ਗਿਆ।
हाँ जी।
ਕਿਹੜੀ ਡੇਟ ਨੂੰ ਗਿਆ ਸੀ, ਕੁਝ ਯਾਦ ਹੋਵੇ?
जी, डेट तो देखिए याद नहीं जी।
ਸੀਨੇ ਪਹਿਲਾਂ।
हाँ जी, बस इन्हों जी पता जी भी रक्षाबंधन ते बाद गया था जी, बस रखड़ियाँ ते जी।
ਰੱਖਣੀਆਂ ਤੇ।
हाँ जी, रखड़ी बांध का गया था।
ਅੱਛਾ।
ਤੇ ਬਿਲਕੁਲ ਕਿਉਂਕਿ ਹੁਣ ਪਰਿਵਾਰ ਅਚਾਨਕ ਸਹਿਮ ਦੇ ਮਾਹੌਲ 'ਚ ਹੈ, ਕਿਉਂਕਿ ਇਸ ਤਰ੍ਹਾਂ ਅਚਾਨਕ ਇਹ ਖਬਰ ਆਣਾ, ਹਾਲਾਂਕਿ 6-7 ਮਹੀਨੇ ਪਹਿਲਾਂ ਉਹ ਜਾਂਦਾ ਹੈ। ਹਾਲਾਂਕਿ ਕਾਫੀ ਸੁਪਨੇ ਹੁੰਦੇ ਆ ਪਰਿਵਾਰ ਦੇ ਵੀ, ਖੁਦ ਜਿਹੜਾ ਨੌਜਵਾਨ ਹੈ ਉਹਦੇ ਵੀ ਸੁਪਨੇ ਹੁੰਦੇ ਆ ਕਿ ਜਾ ਕੇ ਬਾਹਰ ਇੱਕ ਵਧੀਆ ਜਿਹਾ ਜੇ ਨੌਕਰੀ ਲੱਗ ਜੇ ਤੇ ਆਪਣੇ ਘਰ ਦਾ ਵੀ ਜਿਹੜਾ ਹੈ ਉਹ ਪੂਰਾ ਸੈਟਲ ਕੀਤਾ ਜਾਵੇ। ਲੇਕਿਨ ਇਸ ਤਰ੍ਹਾਂ ਦੀ ਹੁਣ ਚੀਜ਼ ਜਿਹੜੀ ਹੋਈ ਹੈ ਔਰ ਜਿਹੜੀ ਇਹਨਾਂ ਨੂੰ ਸੁਨੇਹਾ ਆਇਆ ਹੈ, ਹਾਲਾਂਕਿ ਅੰਮ੍ਰਿਤਸਰ ਤੋਂ ਹੁਣ ਇੱਥੇ ਆਏਗਾ। ਜਰੌਤ ਪਿੰਡ ਹੈ, ਪੰਜਾਬ ਮੋਹਾਲੀ ਜ਼ਿਲ੍ਹੇ 'ਚ ਪੈਂਦਾ ਹੈ, ਬਿਲਕੁਲ ਕਹਿ ਸਕਦੇ ਬਿਲਕੁਲ ਲਾਸਟ ਪਿੰਡ ਅਸੀਂ ਕਹਿ ਸਕਦੇ ਹਾਂ, ਅੰਬਾਲਾ ਦੇ ਬਿਲਕੁਲ ਨੇੜੇ ਪਿੰਡ ਪੈਂਦਾ, ਯਾਨੀ ਕਿ ਇਸ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ, ਯਾਨੀ ਅੰਬਾਲਾ ਦੀ ਸਰਹੱਦ ਲੱਗ ਜਾਂਦੀ ਹੈ। ਹਾਲਾਂਕਿ ਹੁਣ ਪਰਿਵਾਰ ਜ਼ਰੂਰ ਟੈਨਸ਼ਨ ਦੇ ਵਿੱਚ ਹੈ ਕਿ 41 ਲੱਖ ਰੁਪਏ ਵੀ ਏਜੰਟ ਨੂੰ ਦਿੱਤਾ, ਕਿਸ ਤਰ੍ਹਾਂ ਉਹਨੂੰ ਭੇਜਿਆ, ਕਿਉਂਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਇਹਨਾਂ ਵੱਲੋਂ ਨਹੀਂ ਕੀਤੀ ਗਈ, ਆਪਣੇ ਬੇਟੇ ਨੂੰ ਨਹੀਂ ਪੁੱਛਿਆ ਗਿਆ ਕਿ ਇਲੀਗਲੀ ਜਾ ਰਿਹਾ ਹੈ, ਇਲੀਗਲੀ ਹੋ ਰਿਹਾ ਹੈ, ਕਿਸ ਤਰ੍ਹਾਂ ਏਜੰਟ ਪੈਸੇ ਲੈ ਕੇ 41 ਲੱਖ, ਯਾਨੀ ਕਿ 41 ਲੱਖ ਲੈ ਕੇ ਭਾਰਤ ਭੇਜਿਆ ਗਿਆ। ਔਰ ਕਾਫੀ ਸੁਪਨੇ ਵੀ ਦਿਖਾਏ ਹੋਣੇ ਕਿ ਨੌਕਰੀ ਜਾਂ ਫਿਰ ਹੋਰ ਵੀ ਸੈਟਲਮੈਂਟ ਜਿਹੜੀ ਆ ਕੀਤੀ ਜਾਏਗੀ। ਤੇ ਹੁਣ ਦੇਖਣਾ ਹੋਵੇਗਾ ਪੂਰਾ, ਕਿਉਂਕਿ ਪੁਲਿਸ ਨੂੰ ਵੀ ਇਹਦੇ ਵਿੱਚ ਕਿਹਾ ਗਿਆ ਹੈ ਕਿ ਪੂਰਾ ਜਿਹੜਾ ਇਹਦਾ ਚੈੱਕ ਕੀਤਾ ਜਾਵੇ। ਹਾਲਾਂਕਿ ਚੈੱਕ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਅਹਿਮ ਹੈ। ਇੱਕ ਤਾਂ ਜਿਹੜਾ ਗਿਆ ਹੈ ਮੁੰਡਾ, ਕੋਈ ਵੀ ਜਿਹੜੇ ਜਿਹੜੇ ਵੀ ਆਏ ਹੈ, ਉਹਨਾਂ ਦਾ ਪੂਰਾ ਬੈਕਗ੍ਰਾਉਂਡ ਚੈੱਕ ਕੀਤੀ ਜਾਣੀ ਹੈ। ਦੂਜੀ ਗੱਲ, ਜਿਹੜੇ ਏਜੰਟਸ ਦੇ ਥਰੂ ਗਏ ਨੇ, ਉਹਨਾਂ ਦਾ ਏਜੰਟਸ ਦਾ ਵੈਰੀਫਾਈ ਕਰਨਾ ਹੈ, ਉਹ ਵੀ ਜ਼ਰੂਰੀ ਹੈ, ਲੀਗਲੀ, ਇਲੀਗਲੀ, ਔਰ ਜਿਹੜੇ ਵੀ ਬਾਹਰ ਤੋਂ ਆਏ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਹੈ, ਕਿਉਂਕਿ ਉਹਨਾਂ ਨੂੰ ਲੀਗਲੀ, ਇਲੀਗਲੀ ਤਰੀਕੇ ਦੇ ਨਾਲ ਕਿਸ ਤਰ੍ਹਾਂ ਭੇਜਿਆ ਗਿਆ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਆਇੰਟ ਟੂ ਪੁਆਇੰਟ ਇਹ ਪੂਰਾ ਚੈੱਕ ਕੀਤਾ ਜਾਏਗਾ। ਹੋਰ ਵੀ ਹੁਣ ਪ੍ਰੋਸੈਸ ਜਿਹੜਾ ਐਡਮਿਨਿਸਟ੍ਰੇਸ਼ਨ, ਲੋਕਲ ਐਡਮਿਨਿਸਟ੍ਰੇਸ਼ਨ ਔਰ ਸਾਰੇ ਐਡਮਿਨਿਸਟ੍ਰੇਸ਼ਨਸ ਨੂੰ ਵੀ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਪੰਜਾਬ ਦੇ ਵਿੱਚ 30 ਜਿਹੜੇ ਆਏ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਨੇ, ਐਸਏਐਸ ਨਗਰ ਦਾ ਇੱਕ ਹੈ ਪ੍ਰਦੀਪ ਦੀਪਕ ਉਰਫ ਦੀਪੂ, ਤੇ ਦੂਜਾ ਜੇ ਅਸੀਂ ਗੱਲ ਕਰ ਲਈਏ ਚੰਡੀਗੜ੍ਹ ਦੇ, ਹਰਿਆਣਾ ਦੇ, ਹੋਰ ਵੱਖ-ਵੱਖ ਜਿਹੜੇ ਕਹਿ ਸਕਦੇ ਉੱਥੇ ਦੇ ਨੇ। ਹੁਣ ਸਾਰਿਆਂ ਨੂੰ ਹੁਣ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਪ੍ਰਸ਼ਾਸਨ ਉਹਨਾਂ ਦਾ ਵੀ ਪੂਰਾ ਵੈਰੀਫਾਈ ਕਰਨ ਚ ਲੱਗੀ ਹੋਈ ਹੈ ਕਿ ਕਿੱਥੇ-ਕਿੱਥੇ ਕਦ-ਕਦ ਇਹ ਗਏ ਨੇ, ਕਿੰਨੇ-ਕਿੰਨੇ ਪੈਸੇ ਇਹਨਾਂ ਨੇ ਦਿੱਤੇ, ਡਾਕੂਮੈਂਟਸ ਕਿਹੜੇ ਲਾਏ ਨੇ, ਕਿੰਨੀ ਡੇਟ ਨੂੰ ਗਏ। ਇਹ ਸਾਰੀ ਚੀਜ਼ਾਂ ਦਾ ਪ੍ਰੋਸੈਸ ਜਿਹੜਾ ਹੈਗਾ ਹੁਣ ਲੋਕਲ ਪ੍ਰਸ਼ਾਸਨ ਵੱਲੋਂ ਚੈੱਕ ਕੀਤਾ ਜਾਏਗਾ।